se bir

bad money. ਅੱਜ ਨਾਭਾ ਦੇ ਵਿੱਚ ਸਮਾਗਮ ਹੋ ਰਿਹਾ ਏ ਇਹ ਸਮਾਗਮ ਦਾ ਮੁੱਖ ਮਕਸਦ ਜਿਹੜਾ ਏ ਉਹ ਬਾਲ ਜਿਹੜੇ ਸਾਡੇ ਸਟੂਡੈਂਟਸ ਨੇ ਸਾਡੇ ਬੱਚੇ ਨੇ ਸਾਡਾ ਧੰਨ ਨੇ ਉਹਨਾਂ ਨੂੰ ਆਪਣੀ ਮਾਂ ਬੋਲੀ ਨਾਲ ਜੋੜਨਾ ਉਹਨਾਂ ਨੂੰ ਆਪਣੇ ਸੱਹਿਤ ਨਾਲ ਜੋੜਨਾ ਇਹ ਸਾਡੇ ਇਸ ਜਿਹੜਾ ਪ੍ਰੋਜੈਕਟ ਹੈ ਦਾ ਜਿਹੜਾ ਮੇਨ ਸਾਡਾ ਕਾਰਨ ਹੈਗਾ ਆ ਉਹਦੇ ਲਈ ਅਸੀਂ 11 ਕ ਮਹੀਨੇ ਪਹਿਲਾਂ ਪੰਜਾਬ ਦੇ ਵਿੱਚੋਂ ਸੱਡੀ ਸਾਰੀ ਟੀਮ ਨੇ ਮੇਰੇ ਨਾਲ ਬੈਠੀ ਐ ਅਸੀਂ 23 ਜ਼ਿਲ੍ਹੇ ਚੁਣੇ ਜਿਲ੍ਹਾਂਾਂ ਦੇ ਵਿੱਚ ਅਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਤੇ ਫਿਰ ਇੱਕ ਇੱਕ ਜ਼ਿਲ੍ਹੇ ਨੂੰ ਅਸੀਂ ਚਾਰ ਚਾਰ ਕਿਤਾਬਾਂ ਲੋਕ ਕੀਤੀਆਂ ਤੇ ਹਰ ਜ਼ਿਲ੍ਹਾ ਆਪਣੀਆਂ ਚਾਰ ਕਿਤਾਬਾਂ ਛਾਪੇ ਆ ਬੜਾ ਚੰਗਾ ਹਗਾਰਾ ਮਿਲਿਆ ਫਿਰ ਨਾਲ ਦੇ ਸੂਬਿਆਂ ਦੇ ਵਿੱਚ ਜਿਸ ਤਰ੍ਹਾਂ ਰਾਜਸਥਾਨ ਹੋਇਆ ਮੱਛ ਪ੍ਰਦੇਸ਼ ਹੋਇਆ ਹਰਿਆਣਾ ਹੋਇਆ ਦਿੱਲੀ ਮਹਾਰਾਸ਼ਟਰ ਇੱਥੇ ਤੱਕ ਗੱਲ ਪਹੁੰਚ ਗਈ ਫਿਰ ਇਸ ਤੋਂ ਬਾਅਦ ਇਹ ਆਸਟ੍ਰੇਲੀਆ ਇੰਗਲੈਂਡ ਜਰਮਨੀ ਕੈਨੇਡਾ ਮਿਆਕਾ ਤੱਕ ਗੱਲ ਪਹੁੰਚ ਗਈ ਯਾਨੀ ਕਿ ਜੀ ਸਾਡੇ ਕੋਲ ਹੁਣ 40 2 ਦੇ ਕਰੀਬ ਸਾਡੇ ਕੋ ਬکریاں-ਵਕਰੀਆਂ ਟੀਮਾਂ ਨੇ ਇਹ ਚੀਜ਼ ਨੂੰ ਅਸੀਂ ਆਮ ਜਿਹੜਾ ਭਾਈਚਾਰੇ ਦੇ ਦੇਖਦੇ ਹਾਂ ਸਾਡੇ ਬੱਚਿਆਂ ਦਾ ਮੋਹ ਨਹੀਂ ਪੰਜਾਬੀ ਨਾਲ ਇਹ ਚੀਜ਼ ਨੂੰ ਲੈ ਕੇ ਅਸੀਂ ਤੁਰੇ ਸੀ ਪਰ ਸਾਨੂੰ ਬੜਾ ਹੌਸਲਾ ਹੋਇਆ ਇਸ ਪ੍ਰੋਜੈਕਟ ਨੂੰ ਸ਼ੁਰੂ ਕਰਕੇ ਕਿ ਜਦੋਂ ਅਸੀਂ ਬੱਚਿਆਂ ਵਿੱਚ ਵਿਚਰੇ ਅਸੀਂ ਸਾਰੇ ਬੱਚੇ ਤਕਰੀਬਨ 90% ਬੱਚੇ ਜਿਹੜੇ ਨੇ ਗਵਰਨਮੈਂਟ ਸਕੂਲਾਂ ਦੇ ਬੱਚੇ ਨੇ ਔਰ 10 ਅਗਸਤ ਤੋਂ ਸਾਲ ਦੀ ਉਮਰ ਤੋਂ ਲੈ ਕੇ 18 ਸਾਲ ਦੀ ਉਮਰ ਤੱਕ ਦੇ ਬੱਚੇ ਨੇ ਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਲਾਇੰਡ ਕਰਨ ਲਈ ਉਹਨਾਂ ਨੂੰ ਖਾਣ ਲਈ ਅਸੀਂ ਅਧਿਆਪਕ ਹੀ ਚੁਣੇ ਜਿਹੜੇ ਸਕੂਲਾਂ ਦੇ ਅਧਿਆਪਕ ਨੇ ਲਾਇਬ੍ਰੇਰੀਅਨ ਨੇ ਸਰਕਾਰੀ ਸਕੂਲਾਂ ਦੇ ਤੇ ਇਸ ਤੋਂ ਅੱਗੇ ਅਸੀਂ ਇਸ ਨੂੰ ਪ੍ਰੋਜੈਕਟ ਨੂੰ ਨਵੰਬਰ ਦੀ 16 ਤੇ 17 ਤਰੀਕ ਨੂੰ ਇੱਕ ਮਸਤਵਾਨ ਸਾਹਿਬ ਜਿਹੜਾ ਵਿਦਿਅਕ ਅਦਾਰਾ ਹੈ ਉੱਥੇ ਅਸੀਂ ਪਹਿਲੀ ਵਾਰ ਦੁਨੀਆ ਤੇ ਆ ਵਾਅ ਲੇਖਕ ਦੋ ਰੋਜ਼ਾ ਇੰਟਰਨੈਸ਼ਨਲ ਕਾਨਫਰੰਸ ਕਰ ਰਹੇ ਆ ਜਿੱਥੋਂ ਬਾਹਰਲੇ ਮੁਲਕਾਂ ਤੋਂ ਬੱਚੇ ਆ ਰਹੇ ਨੇ 1200 ਬੱਚੇ ਦੀ ਉਹਦੇ ਵਿੱਚ ਅਸੀਂ ਹਾਜ਼ਰੀ ਐਕਸਪੈਕਟ ਕਰਦੇ ਆ ਤਿੰਨ ਸਟੇਜਾਂ ਉੱਥੇ ਹੋਣੀਆਂ ਵੱਖਰੇ ਵੱਖਰੇ ਤਰੀਕੇ ਦੇ ਨਾਲ ਉੱਥੇ ਬੱਚਿਆਂ ਨੂੰ ਉਤਸ਼ਾਹ ਕੀਤਾ ਜਾਏਗਾ ਬੱਚਿਆਂ ਤੋਂ ਸੁਣਿਆ ਜਾਏਗਾ ਬੱਚਿਆਂ ਨੂੰ ਅਵਾਰਡ ਦਿੱਤੇ ਜਾਣਗੇ ਤੇ ਇਸ ਤਰ੍ਹਾਂ ਇਹ سلسلہ ਜਿਹੜਾ ਸਾਡਾ ਸਾਨੂੰ ਲੱਗਦਾ ਕਿ ਇਹ ਜਿਹੜਾ ਸਾਡੀ 5 ਸਾਲਾਂ ਦੀ ਯੋਜਨਾ ਹੈ ਜਿਹਦੇ ਵਿੱਚ ਇਹ 11 ਮਹੀਨੇ ਨਿਕਲ ਗਏ ਨੇ ਤੇ 4 ਸਾਲ ਤੇ 1 ਮਹੀਨਾ ਹਲੇ ਰਹਿੰਦਾ ਹੈ ਉਹਦੇ ਵਿੱਚ ਅਸੀਂ ਬਹੁਤ ਕੁਝ ਬੱਚਿਆਂ ਨੂੰ ਆਪਣੀ ਮਾਂ ਵਾਲੀ ਨਾਲ ਜੋੜ ਸਕਾਂਗੇ ਪਰ ਇੱਕ ਛੋਟੇ ਹੰਦੇ ਸੁਣਦੇ ਆਏ ਆ ਕਿਹੜੇ ਨਾਲ ਲੈ ਜਾਣੇ ਆ ਸੋ ਉਹ ਸਿਧਾਂਤ ਨਾਲ ਤੁਰੇ ਰਹਿੰਦਾ ਹੈ ਟੀਚਾ ਕਿੰਨਾ ਜੀ ਬੁੱਕਸ ਦਾ ਵੀ ਆਪਾਂ ਇਹ ਹਾਂਜੀ ਬਿਲਕੁਲ ਜੀ ਬਹੁਤ ਵਧੀਆ ਸਵਾਲ ਜਿਹੜਾ ਟੀਚਾ ਜਿਹੜਾ ਅਸੀਂ ਇੱਕ ਕਿਤਾਬ ਦੇ ਵਿੱਚ ਤਕਰੀਬਨ 90 ਤੋਂ ਲੈ ਕੇ 100 ਰਚਨਾਵਾਂ ਸ਼ਾਮਲ ਦੇ ਆ ਤੇ ਇਹ ਕਿਤਾਬ ਦੇ ਵਿੱਚ ਐਵਰੇਜ 35 ਸਕੂਲ ਜਿਹੜੇ ਨੇ ਪਾਰਟਿਸਪੇਟ ਕਰਦੇ ਨੇ ਤੇ ਜਿਹੜੀ ਨਵੀਆਂ ਕਲਵਾਂ ਨਵੀਂ ਈਡਾਂ ਦਾ ਵੋਲੀਅਮ ਨਾ ਚੱਲਦੀ 1 2 3 ਕਰਕੇ ਤੇ ਜਿਹੜਾ ਸਾਡਾ ਅਰੀਜਨਲ ਜਿਹੜਾ ਸਾਡਾ ਟੀਚਾ ਸੀ 100 ਵੋਲੀਅਮ ਤੇ ਜਾਣਾ। ਸੋ ਜੇ ਅਸੀਂ ਮੰਨ ਲਓ 100 ਲੇਖ ਤਾਂ ਵੀ ਲਾ ਲਈਏ ਕਿਤਾਬ ਦੇ ਵਿੱਚ ਤੇ 100 ਕਿਤਾਬ ਤੇ ਆਪ ਲਾ ਲੋ ਫੇ 10000 ਤੋਂ ਵੱਧ ਜਿਹੜੀਆਂ ਰਚਨਾਵਾਂ ਉਹ ਛਾਪ ਜਾਣੀਆਂ। ਇੱਕ ਇੱਕ ਜਿਹੜਾ ਭਾਗ ਹੈ ਉਹਦੀ 500 ਕਾਪੀ ਛਾਪੀ ਜਾਂਦੀ ਹੈ। ਪੰਜਾਬ ਮਾਬੂਦੀ ਨੂੰ ਪ੍ਰਪੁਲਿਤ ਕਰਨੇ ਕਿਵੇਂ ਆਏ ਆ ਵੀ ਤੁਹਾਡੇ ਮਨ ਚ ਕੀ ਇਹ ਕਰਨਾ। ਹਾਂਜੀ ਨਹੀਂ ਜੀ ਪਹਿਲਾਂ ਤੇ ਪੰਜਾਬ ਦਾ ਪੋਤਿਆਂ ਜੀ ਪੰਜਾਬੀ ਨੂੰ ਬੜਾ ਮੁਹੱਬਤ ਕਰਦੇ ਆ ਬੇਸ਼ੱਕ ਕੈਨੇਡਾ ਗਿਆ ਨੂੰ 48 ਸਾਲ ਹੋ ਗਏ ਨੇ। ਅੰਡਾ ਦੇ ਵਿੱਚ ਪੰਜਾਬ ਭਵਨ ਸਥਾਪਿਤ ਕਰਨਾ ਬਾਹਲੇ ਮੁਲਕ ਜਾ ਕੇ ਆਪਣੀ ਆਡੈਂਟੀਟੀ ਪੈਦਾ ਕਰਨੀ ਫਿਰ ਉੱਥੇ ਮੰਥਲੀ ਬਹੁਤ ਸਾਰੇ ਸਮਾਗਮ ਸੱਤਕ ਨਾਲ ਜੁੜੇ ਹੋਏ ਸਮਾਜਿਕ ਕ੍ਰਿਤੀਆਂ ਨਾਲ ਜੁੜੇ ਹੋਏ ਬਿਨਾਂ ਕਿਸੇ ਖਾਚੇ ਤੇ ਬਿਨਾਂ ਕਿਸੇ ਭੇਜ ਭਾਬ ਤੇ ਕੀਤੇ ਜਾਂਦੇ ਨੇ ਉੱਥੇ ਮੈਗਜ਼ੀਨ ਦਾ ਚੱਲਣਾ ਉੱਥੇ ਪੰਜਾਬੀ ਸਕੂਲ ਦਾ ਚੱਲਣਾ ਸਾਲਾਨਾ ਬਹੁਤ ਵੱਡੇ ਲੈਵਲ ਤੇ ਉੱਥੇ ਕਾਨਫਰੰਸਾਂ ਦਾ ਹੋਣਾ ਇਹ ਵਿਸ਼ਾ ਚੱਲਦਾ ਹੀ ਆ ਰਿਹਾ ਪਰ ਇਹ ਜਿਹੜਾ ਬੱਚਿਆਂ ਵਾਲਾ ਕਨਸੈਪਟ ਹੈ ਜਦੋਂ ਕਹਿੰਦੇ ਬਾਬਾ ਦਿੰਦਾ ਤੇ ਮਤਲਬ ਵਧੀਆ ਦਿੰਦਾ ਇਹ ਇੱਕ ਸੋਚੀ ਟੀਮ ਦੀ ਬੈਠ ਕੇ ਸਿਰ ਜੋੜ ਕੇ ਬੈਠੇ ਨਾ ਸਾਰੀ ਟੀਮ ਦੇ ਜਿਹੜੇ ਮੈਂਬਰ ਨੇ ਅਧਿਆਪਕ ਨੇ ਲਾਇਬ੍ਰੇਰੀਅਨ ਨੇ ਔਰ ਦਿਨੋਂ ਜੁੜੇ ਹੋਏ ਨੇ ਸੋ ਇਸ ਕਰਕੇ ਇਸ ਟੀਮ ਦੇ ਵਿੱਚ ਮੈਨੂੰ ਬਹੁਤ ਵੱਡੀ ਆਸ ਹੈ ਕਿ ਸਾਡਾ ਜਦ 5 ਸਾਲ ਦਾ ਜਿਹੜਾ ਇਹ ਪ੍ਰੋਜੈਕਟ ਹੈ ਕੰਪਲੀਟ ਹੋਏਗਾ ਤੇ ਜੋ ਉਹਦੇ ਵਿੱਚੋਂ ਅਸੀਂ ਨਕੀਨੇ ਕੱਢਾਂਗੇ ਆ ਜਿਹੜੇ ਕਿ ਅੱਜ 12 13 14 ਸਾਲ ਦੇ ਨੇ ਦੇ ਉਹ ਜੇ 18-19 ਸਾਲ ਦੇ ਹੋਣਗੇ ਤਾਂ ਕਿਸੇ ਦਿਨ ਅਸੀਂ ਉਹਨਾਂ ਨੂੰ ਵੱਡੇ ਲੇਖਕਾਂ ਦੇ ਵਿੱਚ ਦੇਖਾਂਗੇ ਵੱਡੇ ਸਮਾਜ ਸੇਵੀ ਦੇਖਾਂਗੇ ਬਹੁਤ ਕੋ ਮਤਲਬ ਉਹਦੇ ਵਿੱਚੋਂ ਨਿਕਲੇਗਾ ਇਹ ਇਕੱਲਾ ਮਾਂ ਬੋਲੀ ਦਾ ਨਹੀਂ ਹੈ ਇੱਕ ਵਧੀਆ ਸਮਾਜ ਸਿਰਜਣ ਦੇ ਵਿੱਚ ਉਹ ਬੱਚਿਆਂ ਦਾ ਯੋਗਦਾਨ ਬਹੁਤ ਵੱਡਾ ਹੋਏਗਾ ਜਿਹੜਾ ਕਿ ਆਉਣ ਵਾਲੇ ਟਾਈਮ 'ਚ ਗੱਲਾਂ ਹੋਣੀਆਂ ਇਸ ਗੱਲ ਦੀਆਂ ਵੇ ਇੱਕ ਵਧੀਆ ਪ੍ਰੋਜੈਕਟ ਹੈਗਾ ਹਾਂਜੀ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਤੇ ਨਮੀਆ ਕਲਮਾ ਨਲੀ ਔਰ ਆਂਜੜੀ ਹੈਗੇ ਇਸ ਵਿੱਚ ਬੱਚਿਆਂ ਦੁਆਰਾ ਰਚਿਤ ਜੜੀਆਂ ਨੇ ਕਹਾਣੀਆਂ ਲੇਖ ਉਹ ਅਸੀਂ 71 ਕਰਕੇ ਤਕਰੀਬਨ 100 ਦੇ ਕਰੀਬ ਜਿਹੜੀ ਹੈਗੀ ਹੈ ਇਹ ਮੇਰੇ ਖਿਆਲ ਪੂਰੇ ਪੰਜਾਬ ਦੇ ਵਿੱਚ ਪਹਿਲੀ ਹੈਗੀ ਹੈ ਜਿਹੜੇ ਪ੍ਰਾਇਮਰੀ ਦੇ ਬੱਚਿਆਂ ਦੁਆਰਾ ਰਚਿਸ਼ੜੀ ਹੈਗੀ ਹੈ ਸੰਪਾਦਕ ਕੀਤਾ ਸਾਡੇ ਸਟੇਟ ਬਾਡੀ ਗੁਰਮੀਤ ਸਿੰਘ ਨੇ ਬਹੁਤ ਹੀ ਵਧੀਆ ਉਪਰਾਲਾ ਇਸ ਤਰ੍ਹਾਂ ਦੇ ਉਪਰਾਲੇ ਜਿੰਨੇ ਵੀ ਹੋਣ ਬਹੁਤ ਵਧੀਆ ਨੇ ਤੇ ਸੁਖੀ ਬਾਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਸਾਡੇ ਬੱਚਿਆਂ ਦੇ ਉੱਤੇ ਇਸ ਤਰ੍ਹਾਂ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਿਆ ਤੇ ਇਸ ਨੂੰ ਸਪੋਰਟ ਕੀਤਾ ਤੇ ਅਸੀਂ ਉਮੀਦ ਕਰਦੇ ਹਾਂ ਤੇ ਅੱਗੇ ਵੀ ਉਹ ਸਾਡੇ ਪ੍ਰੋਜੈਕਟ ਦੇ ਵਿੱਚ ਸਪੋਰਟ ਕਰਦੇ ਰਹਿਣਗੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜਾ ਇਹ ਮੌਕਾ ਮਿਲਿਆ ਹੈ ਕਿ ਉਹਨਾਂ ਦੀਆਂ ਬੁੱਕਸ ਇਸ ਅਧਰ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਜਿਹੜੇ ਇਹਨੂੰ ਪੜ੍ਹਨਗੇ ਬੱਚੇ ਤੇ ਬਹੁਤ ਵਧੀਆ ਤੇ ਇਸ ਨਾਲ ਹੋਰ ਵੀ ਬੱਚਾ ਨੂੰ ਹਿੰਮਤ ਮਿਲੇਗੀ ਜਿਹੜੇ ਉਹਨਾਂ ਦੇ ਵਿੱਚ ਛੁਪੀਆਂ ਹੋਈਆਂ ਤਲਾਵਾਂ ਨੇ ਉਭਾਰ ਆਉਣਗੀਆਂ ਤੇ ਹੋ ਸਕਦਾ ਹੈ ਕੱਲ ਨੂੰ ਆਪਾਂ ਨੂੰ ਇਹਨਾਂ ਦੇ ਵਿੱਚੋਂ ਇੱਕ ਬਹੁਤ ਹੀ ਵੱਡਾ ਕੋਈ ਲੇਖਕ ਜਾਂ ਕਵੀ ਮਿਲੇ। ਹੂੰ ਸੁਖੀ ਬਾਠ ਜੀ ਉਹਨਾਂ ਵੱਲੋਂ ਪੰਜਾਬੀ ਮਾਤ ਭਾਸ਼ਾ ਦੇ ਲਈ ਬਹੁਤ ਵੱਡਾ ਜਿਹੜਾ ਯਤਨ ਸਮੁੱਚੇ ਵਰਲਡ ਦੇ ਵਿੱਚ ਹੋ ਰਿਹਾ ਹੈ। ਇਕੱਲਾ ਇਹ ਪੰਜਾਬ 'ਚ ਨਹੀਂ ਜਿਹੜਾ ਚੱਲ ਰਿਹਾ ਪ੍ਰੋਜੈਕਟ ਨਵੀਆਂ ਕਲਮਾਂ ਨਵੀਂ ਉਡਾਨ ਤਹਿਤ ਹੁਣ ਤੱਕ 32 ਦੇ ਕਰੀਬ ਜਿਹੜੀਆਂ ਕਿਤਾਬਾਂ ਰਿਲੀਜ਼ ਹੋ ਚੁੱਕੀਆਂ ਨੇ ਅੱਜ ਪ੍ਰਾਇਮਰੀ ਜਿਹੜੇ ਪੱਧਰ ਦੇ ਬੱਚਿਆਂ ਦੇ ਰਚਨਾਵਾਂ ਇਕੱਤਰ ਕੀਤੀਆਂ ਗਈਆਂ ਨੇ ਗਰਮੀਤ ਸਿੰਘ ਨਰਮਨ ਉਹਦੇ ਸੰਪਾਦਕ ਨੇ ਹਾਂ ਓਂਕਾਰ ਸਿੰਘ ਜੀ ਤੇ ਜਿਹੜੇ ਟੋਟਲ ਪ੍ਰੋਜੈਕਟ ਦੇ ਇੰਚਾਰਜ ਨੇ ਇਹਨਾਂ ਦੇ ਅਗਵਾਈ ਦੇ ਵਿੱਚ ਸੁਖੀ ਬਾਠ ਜੀ ਉਹਨਾਂ ਵੱਲੋਂ ਬਹੁਤ ਜਿਹੜਾ ਇੱਕ ਵੱਡਾ ਜਿਹੜਾ ਪਲੇਟਫਾਰਮ ਬੱਚਿਆਂ ਲਈ ਖੜਾ ਕੀਤਾ ਜਾ ਰਿਹਾ ਹੈ ਇਹ ਕਿਤਾਬਾਂ 'ਚ ਜਿੰਨੇ ਬੱਚੇ ਆਉਣਗੇ ਉਹ ਸਾਰੇ ਬੱਚੇ ਅੱਗੇ ਜਿਹੜੀ ਇੰਟਰਨੈਸ਼ਨਲ ਪੱਧਰ ਦੀ ਦੋ ਰੋਜ਼ਾ ਕਾਨਫਰੰਸ ਹੋਣ ਜਾ ਰਹੀ ਹੈ 16 ਤੇ 17 ਨਵੰਬਰ ਨੋ ਮਸਤਵਾਨਾ ਸਾਹਿਬ ਦੇਖੇ ਉਹਦੇ ਵਿੱਚ ਜ਼ਿਲ੍ਹਾ ਪੱਤਰ ਦੇ ਪਹਿਲਾ ਭਾਗ ਲੈ ਕੇ ਫਿਰ ਉਹ ਚ ਸੰਭਲ ਹੋਣ ਦੇ ਹੱਕਦਾਰ ਹੋਣਗੇ ਬਹੁਤ ਵੱਡਾ ਸਮਾਗਮ ਉੱਥੇ ਹੋਣ ਜਾ ਰਿਹਾ ਮੈਂ ਮਹਿਸੂਸ ਕਰਦਾ ਕਿ ਸੁਖੀ ਬਾੜ ਜੀ ਉਹਨਾਂ ਦਾ ਅਪਰਾਲਾ ਬਹੁਤ ਇੱਕ ਨਰਸਰੀ ਤਿਆਰ ਕਰ ਰਿਹਾ ਜਿਹੜਾ ਭਵਿੱਖ 'ਚ ਇਹਦੇ ਵਿੱਚੋਂ ਬਹੁਤ ਸੋਹਣੇ ਫੁੱਲ ਬਹੁਤ ਵੱਡੇ ਜਿਹੜੇ ਪੌਦੇ ਪੈਦਾ ਹੋਣਗੇ ਚਾਹੇ ਉਹ ਕੋਈ ਲੇਖਕ ਹੋਵੇ ਕੋਈ ਕਵੀ ਜਾਂ ਗੀਤਕਾਰ ਤੇ ਇਹ ਇੱਕ ਬਹੁਤ ਵੱਡਾ ਯਤਨ ਆ ਜਿਹੜਾ ਇੱਕ ਨਰਸਰੀ ਤਿਆਰ ਕਰ ਰਿਹਾ ਜੋ ਭਵਿੱਖ 'ਚ ਬੜਾ ਜੀਤੋਂ ਉਮੀਦਾਂ ਨੇ ਸਾਰੇ ਬਹੁਤ ਵਧੀਆ ਉਪਰਾਲਾ ਪੰਜਾਬੀ ਮਾਂ ਬੋਲੀ ਵਾਸਤੇ ਕਿਉਂਕਿ ਇਹ ਪ੍ਰਾਇਮਰੀ ਸਕੂਲ ਤੋਂ ਲੈ ਕੇ ਹੁਣ ਤੇ ਹਾਈ ਸਕੰਡਰੀ ਸਕੂਲ ਤੱਕ ਦੇ ਬੱਚੇ ਆਪਣੇ ਰਚਨਾਵਾਂ ਆਪ ਲਿਖਦੇ ਨੇ ਤੇ ਬੱਚੇ ਸਿਹਤ ਨਾਲ ਜੁੜ ਰਹੇ ਨੇ ਜੋ ਸਾਡੇ ਆਉਣ ਵਾਲੇ ਪੀੜ੍ਹੀ ਮਾਂ ਬੋਲੀ ਨੂੰ ਬੜਾ ਪ੍ਰਫੁੱਲਤ ਕਰਨਗੇ ਸੀ ਸੁਖੀ ਬਾਠ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸ਼ੁਰੂਆਤ ਕੀਤੀ ਸੀ ਤੇ ਉਹਨਾਂ ਦੇ ਨਾਲ ਇਹਨਾਂ ਨੇ ਪ੍ਰੋਜੈਕਟ ਇੰਚਾਰਜ ਊਂਕਾਰ ਸਿੰਘ ਤੇਜੇ ਲਾਇਏ ਸੀਗੇ ਜਿਸ ਦੇ ਅਧੀਨ ਸਾਡੀ ਅੱਜ ਪ੍ਰਾਇਮਰੀ ਵਿੰਗ ਦੀ 50 ਪੱਧਰ ਦੀ 25 ਪੁਸਤਕ ਛਪੀ ਹੈ ਤਮੀਆਂ ਕਲਮਾਂ ਨਮਿਉਡਾਨ ਜੋ ਕਿ ਅੱਜ ਅਸੀਂ ਲੋਕ ਅਰਪਣ ਕਰਨ ਜਾ ਰਹੇ ਹਾਂ ਜਿਹੜੀ ਇਹ ਕਿਤਾਬ ਹੈ ਇਹਦੇ ਵਿੱਚ 93 ਦੇ ਲਗਭਗ ਬੱਚਿਆਂ ਦੀਆਂ ਰਚਨਾਵਾਂ ਛਪੀਆਂ ਨੇ ਜੀ ਤੇ ਪੰਜਾਬ ਵਿੱਚੋਂ 50 ਦੇ ਲਗਭਗ ਜਿਹੜੇ ਸਕੂਲ ਨੇ ਉਹਨਾਂ ਨੇ ਇਹਦੇ ਵਿੱਚ ਭਾਗ ਲਿਆ ਹੈ ਇਹਨਾਂ ਵਿੱਚ ਜ਼ਿਆਦਾਤਰ ਰਚਨਾਵਾਂ ਬੱਚਿਆਂ ਦੇ ਆਪਣੇ ਪਰਿਵਾਰ ਬਾਰੇ ਸਕੂਲ ਬਾਰੇ ਵਾਤਾਵਰਣ ਨਸਿਆਂ ਬਾਰੇ ਤੇ ਹੋਰ ਜਿਹੜੇ ਅੱਜ ਕੱਲ ਚਲੰਤ ਚੱਲਦੇ ਨੇ ਜੀ ਉਹਨਾਂ ਬਾਰੇ ਬੱਚਿਆਂ ਨੇ ਰਚਨਾਵਾਂ ਲਿਖੀਆਂ ਨੇ ਜੀ ਇਹਦਾ ਖਰਚਾ ਕਾਫੀ ਆਈਗਾ ਕਿੰਨਾ ਅਨੈਕਸਟ ਕਰ ਇਸ ਦੇ ਵਿੱਚ ਜੋ ਸਾਨੂੰ ਲੱਗਦਾ ਹੈ ਕਿ 1 ਕਰੋੜ ਦੇ ਲਗਭਗ ਖਰਚਾ ਆਊਗਾ ਜੋ ਕਿ ਪੰਜਾਬ ਵਿੱਚ ਰਚਨਾਵਾ ਸੱਭ ਰਹੀਆਂ ਨੇ ਜੀ ਤੇ ਵਿੱਚੇ ਬਾਲ ਕਾਨਫਰੰਸ ਹੋ ਰਹੀ ਹੈ ਜੀ 16 ਤੇ 17 ਨਵੰਬਰ ਨੂੰ ਜੀ ਤੇ ਇਹ ਸ੍ਰੀ ਸੁਖੀਵਾਲਾ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਜੋ ਸਾਨੂੰ ਸਹਿਯੋਗ ਦੇ ਕੇ ਪੰਜਾਬ ਵਿੱਚ ਨਵੀਆਂ ਕਲਮਾਂ ਨਵੇਂ ਉਡਾਣ ਦੀ ਜੋ ਉਡਾਰੀ ਹੈ ਬਹੁਤ ਉਚਾਈਆਂ ਤੇ ਪਹੁੰਚ ਰਹੀ ਹੈ ਜੀ ਕਿਹੜਾ ਕਿਨਵਾ ਤੁਸ਼ਾਰ ਜੀ ਕਿਹੜੀ ਕਲਾਚ ਪੜਦੇ ਸਿਕਸਥ ਜੀ ਜਿਹੜੀ ਤੁਹਾਡੀ ਕੀ ਕਿਹੜੀ ਰਚਨਾ ਜਿਹੜੀ ਹੈਗੀ ਆ ਛਾਪਰੀ ਭਾਸ਼ਣ ਕਿਹੜਾ ਭਾਸ਼ਣ ਵਾਤਾਵਰਨ ਸੰਬੰਧੀ ਜੀ ਅੱਜ ਸਾਰੇ ਪਾਸੇ ਦੌੜ ਲੱਗੀ ਹੋਈ ਐ ਭੱਜੋ ਭੱਜ ਹੋਈ ਪਈ ਐ ਆਖਿਰ ਕਿਉਂ ਕਿ ਲੋੜ ਐ ਕਿ ਅਸੀਂ ਕਦੇ ਸੋਚਿਆ ਕਿ ਇਸ ਬਦਲ ਦੇ ਸਾਇੰਸ ਯੁੱਗ ਵਿੱਚ ਅਸੀਂ ਕਿੱਧਰ ਵੱਲ ਜਾ ਰਹੇ ਆਂ ਜ਼ਰਾ ਸੋਚੋ ਕਿ ਅਸੀਂ ਕੀ ਗਵਾਇਆ ਕੀ ਕਦੇ ਵੇਲੇ ਬੈਠ ਕੇ ਚੜਦਾ ਡੁੱਬਦਾ ਸੂਰਜ ਵੇਖਿਆ ਚਿੜੀ ਵੇਖੀ ਨੂੰ ਕਿੰਨੀ ਕੁ ਦੇਰ ਹੋ ਗਈ ਮੀਰੇ ਵਰਦੇ ਪਾਣੀ ਨੂੰ ਕਦੋਂ ਕੁ ਛੂਹਿਆ ਸੀ ਮਿੱਟੀ ਉੱਤੇ ਨੰਗੇ ਪੈਰੀ ਤੁਰਣ ਦਾ ਆਨੰਦ ਕਦੋਂ ਮਾਣਿਆ ਸੀ ਕਿਸੇ ਅਣਜਾਨ ਬੂਟੇ ਨੂੰ ਪਾਣੀ ਕਦੋਂ ਪਾਇਆ ਸੀ ਜ਼ਰਾ ਸੋਚੋ ਮੇਰੇ ਇਹ ਸ਼ਬਦ ਸੁਣ ਕੇ ਸ਼ਾਇਦ ਤੁਸੀਂ ਸਾਰੇ ਅੰਦਾਜ਼ਾ ਲਗਾ ਗਏ ਹੋਵੋਗੇ ਕਿ ਮੇਰੇ ਅੱਜ ਬੋਲਣ ਦਾ ਵਿਸ਼ਾ ਵਾਤਾਵਰਨ ਹੈ ਧਰਤੀ ਉੱਪਰ ਜੀਵਨ ਨੂੰ ਸੰਭਵ ਬਣਾਉਣ ਵਾਲੀਆਂ ਸਾਰੀਆਂ ਕੁਦਰਤੀ ਚੀਜ਼ਾਂ ਵਾਤਾਵਰਣ ਦੇ ਅਧੀਨ ਆਉਂਦੀਆਂ ਹਨ ਹੋਲੀ ਆਈ ਹੋਲੀ ਆਈ ਰੰਗ-ਬਰੰਗੀ ਹੋਲੀ ਆਈ ਚਾਰਚ ਪੇਰੇ ਟੋਲੀ ਆਈ ਰੰਗ-ਬਰੰਗੀ ਹੋਲੀ ਆਈ ਹੋਲੀ ਆਈ ਹੋਲੀ ਆਈ ਹਰਾ ਪੀਲਾ ਤੇ ਲਾਲ ਗੁਲਾਬੀ ਜਾਮਨੀ ਚਿੱਟਾ ਕਾਲਾ ਨਾ ਵੀ ਰੰਗਾਂ ਦੀ ਹੈ ਖੇਡ ਨੇ ਆਦੀ ਸਾਨੂੰ ਲੱਗਦੀ ਬੜੀ ਪਿਆਰੀ ਹੋਲੀ ਆਈ ਹੋਲੀ ਆਈ ਰੰਗ-ਬਰੰਗੀ ਹੋਲੀ ਆਈ ਨਵਦੀਪ ਕਾਰੀ ਨਵਦੀਪ ਕਿਹੜੀ ਕਲਾਸ ਪੜਦੀ ਮੈਂ 5th ਕਲਾਸ ਪੜ੍ਹਦੀ ਹਾਂ ਜੀ ਤੁਹਾਡੀ ਕਿਹੜੀ ਕੰਤਾਵਾ ਕਿਹੜੀ ਸ਼ਕੀ ਹੈ ਤੇ ਤੁਸੀਂ ਗਾ ਕੇ ਸੁਣਾਓ ਮੇਰੀ ਦਾਦੀ ਬੜੀ ਹੈ ਚੰਗੀ ਸ਼ਾਮੀ ਗੇਟ ਵਿੱਚ ਲਾ ਕੇ ਮੰਜੀ ਸਾਨੂੰ ਉਹ ਖੇਡਣ ਲਈ ਆਖੇ ਰੱਬ ਵਰਗੀ ਦਾਦੀ ਸਾਨੂੰ ਜਾਪੇ ਜਦ ਵੀ ਖਾਣ ਲਈ ਚੀਜੀ ਲੈ ਆਵੇ ਵੰਟ ਕੇ ਖਾਣਾ ਸਾਨੂੰ ਅਸਿਕਾ ਦਾਦੀ ਮਾਦੀਏ ਗੱਲਾਂ ਨੇ ਚੰਗੀਆਂ ਮਿਲ ਕੇ ਰਹਿਣ ਦੀ ਤੈਣ ਸਿਖਿਆ ਦਾਦੀ ਸਾਨੂੰ ਲਾਲ ਲੜਾਵੇ ਪੜਨ ਦਿਖੰਦੀ ਗੱਲ ਸਮਝਾ ਦਾਦੀ ਮਾਦੀਏ ਗੱਲਾਂ ਨੇ ਮਿੱਠੀਆਂ ਮੂੰਹ ਪਿਆਦੇ ਰੰਗ ਵਿੱਚ ਰੰਗੀਆਂ